ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Manbal Punjabi Channel ਤੇ ਸਵਾਗਤ ਕਰਦੇ ਹਾਂ ਤੁਹਾਡਾ। ਅੱਜ ਅਸੀਂ ਅਜਿਹੀ ਮਠਿਆਈ ਬਣਾ ਕੇ ਤਿਆਰ ਕਰਾਂਗੇ ਜਿਸ ਦੇ ਵਿੱਚ ਕਿ ਨਾ ਸਾਨੂੰ ਖੋਏ ਦੀ ਜ਼ਰੂਰਤ ਪਵੇਗੀ, ਨਾ ਘਿਓ ਤੇ ਨਾ ਹੀ ਚਾਸ਼ਨੀ ਬਣਾਉਣ ਦੀ ਲੋੜ ਆ। ਬਸ 15 ਮਿੰਟਾਂ ਦੇ ਵਿੱਚ ਤੁਸੀਂ ਇਹ ਲਾਜਵਾਬ ਮਠਿਆਈ ਬਣਾ ਕੇ ਖਾ ਸਕਦੇ ਆ ਤੇ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੀ ਹੈ ਇਹ। ਆਓ ਫਿਰ ਸ਼ੁਰੂ ਕਰਦੇ ਹਾਂ ਇਸ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਇੱਕ ਖਾਲੀ ਡੋਂਗਾ ਤੇ ਹੁਣ ਇਹਦੇ ਵਿੱਚ 1 ਕੱਪ ਅਸੀਂ ਮਲਾਈ ਦਾ ਪਾਵਾਂਗੇ। ਇਹ ਘਰ ਦੀ ਫਰੈਸ਼ ਮਲਾਈ ਆ। ਤੇ ਇਹਦੇ ਨਾਲ ਹੀ 1 ਕੱਪ ਪੀਸੀ ਹੋਈ ਖੰਡ ਪਾ ਦੇਣੀ ਆ। ਮਿੱਠਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਰੱਖ ਸਕਦੇ ਆ। ਤੇ ਹੁਣ ਅਸੀਂ ਖੰਡ ਤੇ ਮਲਾਈ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਆਪਸ ਦੇ ਵਿੱਚ, ਤੇ ਤੁਸੀਂ ਇਸ ਤਰ੍ਹਾਂ ਚਮਚੇ ਨਾਲ ਵੀ ਮਿਲਾ ਸਕਦੇ ਆ। ਤੇ ਇਹਦੇ ਨਾਲ ਹੀ ਅਸੀਂ 2 ਚੁਟਕੀਆਂ ਯੈਲੋ ਫੂਡ ਕਲਰ ਦੀਆਂ ਪਾ ਦੇਣੀਆਂ ਇਹਦੇ ਵਿੱਚ। ਇਹਦੇ ਨਾਲ ਕੀ ਹੋਊਗਾ, ਜਿਹੜਾ ਮਠਿਆਈ ਦਾ ਰੰਗ ਆ ਬਹੁਤ ਵਧੀਆ ਆਉਂਦਾ ਹੈ। ਜੇ ਤੁਹਾਡੇ ਕੋਲ ਨਹੀਂ ਹੈਗਾ ਫੂਡ ਕਲਰ, ਫਿਰ ਤੁਸੀਂ ਇਸੇ ਤਰ੍ਹਾਂ ਵੀ ਬਣਾ ਸਕਦੇ ਆ। ਤੇ ਫੂਡ ਕਲਰ ਨੂੰ ਵੀ ਇਸੇ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਇਹਦੇ ਵਿੱਚ। ਤੇ ਫੂਡ ਕਲਰ ਨੂੰ ਵੀ ਮਿਕਸ ਕਰ ਲਿਆ ਅਸੀਂ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਕੱਪ ਨਾਰੀਅਲ ਦਾ ਪਾਊਡਰ ਤੇ 3 ਚਮਚੇ ਮਿਲਕ ਪਾਊਡਰ ਦੇ ਪਾਵਾਂਗੇ। ਇਹਦੇ ਨਾਲ ਕੀ ਇੱਕਦਮ ਖੋਏ ਵਾਲਾ ਜਿਹੜਾ ਟੇਸਟ ਵਾ ਇਹਦੇ ਵਿੱਚ ਆਊਗਾ। ਤੇ 4-5 ਇਲਾਇਚੀਆਂ ਦਾ ਅਸੀਂ ਪਾਊਡਰ ਬਣਾ ਲਿਆ ਸੀਗਾ, ਉਹ ਪਾ ਦੇਵਾਂਗੇ ਇਹਦੇ ਵਿੱਚ। ਤੇ ਚਮਚੇ ਦੇ ਨਾਲ ਹੁਣ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਹੁਣ ਮਿਲਾਉਣ ਤੋਂ ਬਾਅਦ ਅਸੀਂ ਸਾਈਡ ਤੇ ਰੱਖ ਦੇਣਾ ਆ। ਤੇ ਇਹਦੇ ਵਿੱਚ 2 ਕੱਪ ਭੁੰਨੇ ਹੋਏ ਛੋਲੇ ਪਾਵਾਂਗੇ। ਛੋਲੇ ਜਿਹੜੇ ਅਸੀਂ ਛਿਲਕੇ ਤੋਂ ਬਗੈਰ ਲੈਣੇ ਆ, ਉਹਨਾਂ ਦੀ ਜਿਹੜੀ ਇਹ ਮਠਿਆਈ ਬਣ ਕੇ ਤਿਆਰ ਹੋਣੀ ਆ, ਛਿਲਕੇ ਵਾਲੇ ਨਹੀਂ ਇਸਤੇਮਾਲ ਕਰਨੇ ਇਹਦੇ ਵਿੱਚ। ਤੇ ਇਸ ਤਰ੍ਹਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਹਨਾਂ ਦਾ ਵਧੀਆ ਜਿਹੜਾ ਅਸੀਂ ਪਾਊਡਰ ਬਣਾ ਕੇ ਤਿਆਰ ਕਰ ਲੈਣਾ ਆ। ਤੇ ਲਓ ਜੀ, ਛੋਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਪੀਸ ਲਿਆ ਆ ਤੇ ਬਿਲਕੁਲ ਜਿਹੜਾ ਵਧੀਆ ਇਹਦਾ ਪਾਊਡਰ ਬਣ ਕੇ ਤਿਆਰ ਹੋਇਆ ਆ। ਤੇ ਤੁਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ ਹੱਥ ਦੇ ਨਾਲ, ਜੇ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਦਾਣੇ ਆ ਤੇ ਤੁਸੀਂ ਇਹਨੂੰ ਜਿਹੜਾ ਛਾਣ ਕੇ ਆ ਫਿਰ ਇਸਤੇਮਾਲ ਕਰਨਾ। ਤੇ ਹੁਣ ਅਸੀਂ ਇਹਨੂੰ ਇਸ ਡੋਂਗੇ ਦੇ ਵਿੱਚ ਮਿਲਾ ਲੈਣਾ ਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਲਾ ਲੈਣਾ ਆ। ਇਹ ਹੱਥ ਦੇ ਨਾਲ ਹੀ ਵਧੀਆ ਮਿਕਸ ਹੁੰਦਾ ਆ, ਚਮਚੇ ਨਾਲ ਨਹੀਂ ਹੁੰਦਾ। ਤੇ ਮਿਸ਼ਰਣ ਜਿਹੜਾ ਸਾਡਾ ਹੈ ਥੋੜ੍ਹਾ ਜਿਹਾ ਹਜੇ ਸੁੱਕਾ ਆ, ਇਸ ਕਰਕੇ ਅਸੀਂ 2 ਚਮਚੇ ਦੁੱਧ ਦੇ ਇਹਦੇ ਵਿੱਚ ਪਾਵਾਂਗੇ। ਦੁੱਧ ਜਿਹੜਾ ਅਸੀਂ ਸਾਰਾ ਇੱਕਦਮ ਨਹੀਂ ਪਾਉਣਾ ਹੈਗਾ, ਚਮਚਾ ਜਾਂ 2-2 ਚਮਚੇ ਕਰਕੇ ਹੀ ਪਾਉਣਾ ਹੈ। ਇੱਕੋਦਮ ਦੁੱਧ ਪਾਤਾ ਸਾਰਾ, ਫਿਰ ਇਹਨੇ ਪਤਲਾ ਹੋ ਜਾਣਾ ਆ, ਜਿਹਦੇ ਨਾਲ ਕਿ ਸਾਡੀ ਮਠਿਆਈ ਜਿਹੜੀ ਉਹ ਵਧੀਆ ਨਹੀਂ ਬਣਨੀ ਹੈਗੀ। ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ ਤੇ ਫਿਰ ਇਹਨੂੰ ਮਿਲਾਈ ਜਾਣਾ ਹੈ ਅਸੀਂ। ਤੇ 2 ਕੁ ਚਮਚੇ ਅਸੀਂ ਹੋਰ ਦੁੱਧ ਦੇ ਪਾਵਾਂਗੇ ਇਹਦੇ ਵਿੱਚ। ਤੇ ਬਰਤਨ ਜਿਹੜਾ ਛੋਟਾ ਸੀਗਾ, ਇਸ ਕਰਕੇ ਮੈਨੂੰ ਵੱਡੇ ਬਰਤਨ ਦੇ ਵਿੱਚ ਕੱਢ ਲਿਆ। ਤੇ ਹੁਣ ਚੰਗੀ ਤਰ੍ਹਾਂ ਅਸੀਂ ਇਹਨੂੰ ਜਿਹੜਾ ਮਿਕਸ ਕਰ ਲੈਣਾ ਆ। ਤੇ ਜ਼ਿਆਦਾ ਦੁੱਧ ਦੀ ਲੋੜ ਨਹੀਂ ਪੈਂਦੀ, 5 ਤੋਂ 6 ਚਮਚੇ ਦੁੱਧ ਦੇ ਲੱਗਦੇ ਇਹਦੇ ਵਾਸਤੇ। ਤੇ ਤੁਸੀਂ ਦੇਖ ਸਕਦੇ ਆ ਬਿਲਕੁਲ ਤਿਆਰ ਵਾ, ਜ਼ਿਆਦਾ ਸਖਤ ਨਹੀਂ ਗਾ ਤੇ ਨਾ ਹੀ ਜ਼ਿਆਦਾ ਨਰਮ ਆ, ਤੇ ਮੀਡੀਅਮ ਜਿਹਾ ਜਿਹੜਾ ਅਸੀਂ ਇਹਨੂੰ ਰੱਖਣਾ ਆ। ਤੇ ਇਸ ਤੋਂ ਬਾਅਦ ਇੱਕ ਪਲੇਟ ਲਵਾਂਗੇ ਤੇ ਉਹਦੇ ਉੱਤੇ ਅਸੀਂ ਦੇਸੀ ਘਿਓ ਲਗਾ ਲੈਣਾ ਆ, ਅੱਧਾ ਕੁ ਚਮਚਾ।
ਤੇ ਇਸ ਤੋਂ ਬਾਅਦ ਜਿਹੜਾ ਅਸੀਂ ਡੋ ਬਣਾਇਆ ਆ, ਉਹਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ ਆ। ਤੇ ਇਸ ਤਰ੍ਹਾਂ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਆ ਇਹਨੂੰ, ਗੋਲ ਕਰਨਾ ਤੁਸੀਂ ਗੋਲ ਕਰ ਸਕਦੇ ਆ, ਚੌਰਸ ਵੀ ਕਰ ਸਕਦੇ ਆ, ਇਹਦੀ ਤਿਕੋਣੀ ਸ਼ੇਪ ਵੀ ਦੇ ਸਕਦੇ ਆ। ਜਿਹੜੀ ਵੀ ਤੁਹਾਨੂੰ ਪਸੰਦ ਆ, ਤੁਸੀਂ ਉਸ ਸ਼ੇਪ ਦੇ ਵਿੱਚ ਇਹਨੂੰ ਬਣਾ ਸਕਦੇ ਆ। ਤੇ ਮੈਂ ਇੱਥੇ ਇਹਨੂੰ ਚੌਰਸ ਸ਼ੇਪ ਦੇ ਵਿੱਚ ਬਣਾਇਆ ਸੀ। ਤੇ ਇਸ ਤਰੀਕੇ ਨਾਲ ਮੈਂ ਦੋਨਾਂ ਨੂੰ ਚੌਰਸ ਸ਼ੇਪ ਦੇ ਦਿੱਤੀ ਆ। ਤੇ ਇਸ ਤੋਂ ਬਾਅਦ ਅਸੀਂ ਇਹਨੂੰ ਨਾਰੀਅਲ ਜਿਹੜਾ ਪਾਊਡਰ ਹੁੰਦਾ ਆ, ਉਹਦੇ ਨਾਲ ਕੋਟ ਕਰ ਦੇਣਾ ਆ ਚੰਗੀ ਤਰ੍ਹਾਂ। ਤੇ ਇਸ ਤਰੀਕੇ ਨਾਲ ਮੈਂ ਜਿਹੜਾ ਇਹਨੂੰ ਨਾਰੀਅਲ ਦੇ ਪਾਊਡਰ ਦੇ ਨਾਲ ਕੋਟਿੰਗ ਕਰ ਦਿੱਤੀ ਇਹਨਾਂ ਦੀ। ਤੇ ਲੋ ਜੀ, ਦੇਖੋ ਕਿੰਨੇ ਵਧੀਆ ਜਿਹੜਾ ਬਣ ਕੇ ਤਿਆਰ ਹੋਏ ਆ। ਤੇ ਹੁਣ ਅਸੀਂ ਇਹਨਾਂ ਨੂੰ ਸਿਰਫ 10 ਮਿੰਟ ਵਾਸਤੇ ਜਿਹੜਾ ਫਰਿੱਜ ਦੇ ਵਿੱਚ ਰੱਖਣਾ ਆ, ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਤੇ ਫਿਰ ਬਾਅਦ ਵਿੱਚ ਅਸੀਂ ਇਹਦੇ ਪੀਸ ਕੱਟਾਂਗੇ। ਤੇ ਲੋ ਜੀ, 10 ਮਿੰਟ ਹੋ ਚੁੱਕੇ ਆ ਤੇ ਮਠਿਆਈ ਆਪਣੀ ਬਿਲਕੁਲ ਸੈੱਟ ਹੋ ਚੁੱਕੀ ਆ। ਹੁਣ ਅਸੀਂ ਇਹਦੇ ਪੀਸ ਕੱਟ ਲਵਾਂਗੇ। ਤੇ ਇਸ ਤਰ੍ਹਾਂ ਤੁਸੀਂ ਚਾਕੂ ਦੀ ਮਦਦ ਦੇ ਨਾਲ ਇਹਦੇ ਪੀਸ ਜਿਹੜੇ ਆ ਕੱਟੀ ਜਾਣੇ ਆ ਹੌਲੀ ਹੌਲੀ। ਤੇ ਜਿੰਨੇ ਤੁਸੀਂ ਮੋਟੇ ਜਾਂ ਪਤਲੇ ਰੱਖਣੇ ਆ, ਆਪਣੇ ਹਿਸਾਬ ਨਾਲ ਰੱਖ ਸਕਦੇ ਆ। ਤੇ ਲੋ ਜੀ, ਅਸੀਂ ਸਾਰੇ ਪੀਸ ਕੱਟ ਕੇ ਤਿਆਰ ਕਰ ਲਏ ਆ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਆ। ਤੇ ਕੋਈ ਇਹਨੂੰ ਖਾ ਕੇ ਇਹ ਨਹੀਂ ਕਹਿ ਸਕਦਾ ਕਿ ਅਸੀਂ ਇਹਨੂੰ ਬਿਨਾਂ ਖੋਏ ਤੋਂ ਬਣਾਇਆ ਆ, ਬਿਲਕੁਲ ਖੋਏ ਦਾ ਸਵਾਦ ਆਉਂਦਾ ਇਹਦੇ ਵਿੱਚੋਂ। ਤੇ ਤੁਹਾਡਾ ਜਦੋਂ ਵੀ ਮਿੱਠਾ ਖਾਣ ਦਾ ਮਨ ਹੋਵੇ ਤਾਂ ਤੁਸੀਂ ਇਹ ਵਾਲੀ ਮਠਿਆਈ ਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ, ਝਟਪਟ ਬਣ ਕੇ ਤਿਆਰ ਹੋ ਜਾਂਦੀ ਆ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।